ਤੇ ਨਾਲ ਹੀ ਮੰਮਾ ਨੇ ਕਿਹਾ, ਚਲੋ ਤੂੰ ਚੇਂਜ ਕਰ ਲੈ, ਕੱਪੜੇ ਚੇਂਜ ਕਰ ਲੈ ਵੀ ਬੱਚੇ ਲੇਟ ਕਰਦੇ। ਉਹ ਜਦੋਂ ਕੱਪੜੇ ਚੇਂਜ ਕਰਨ ਅੰਦਰ ਨੂੰ ਗਈ, ਉਹਨੇ ਅਲਮੀਰਾ 'ਚ ਦੇਖਿਆ ਕਿ ਚੋਰ ਤਾਂ ਤਸੱਲੀ ਨਾਲ ਬੈਠਾ ਆ।
ਹਾਂਜੀ ਸਰ, ਮੇਰੇ ਨਾ ਦੋ ਜੋੜੇ ਤਾਂ ਟੌਪਸਾਂ ਦੇ ਸੀਗੇ, ਠੀਕ ਹੈ, ਤਾਂ ਦੋ ਮੇਰੀਆਂ ਮੁੰਦੀਆਂ ਸੀਗੀਆਂ, ਠੀਕ ਹੈ।
ਜਾਨੂੰ ਉਹ ਇੱਕ ਜੰਪ ਕੀਤਾ, ਉਹ ਬਾਹਰ ਮੰਮਾ ਹੋਣਾ ਨੂੰ ਹੀ ਹੋੜਾ ਲਾ ਕੇ ਚਲਾ ਗਿਆ, ਮੈਨੂੰ ਐਦਾਂ ਦੱਸਿਆ ਫੋਨ ਤੇ। ਬਚ ਗਈ, ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਮੇਰੀ ਭਾਂਜੀ ਨੇ ਦੱਸਿਆ ਕਿ ਉਹਦੇ ਹੱਥ 'ਚ ਕਾਫੀ ਵੱਡਾ ਨਾਈਫ ਸੀ, ਉਹ ਚਾਕੂ ਛੁਰਾ ਸੀਗਾ, ਕਾਫੀ ਵੱਡਾ ਸੀਗਾ। ਤੇ ਬਾਕੀ ਉਸ ਟਾਈਮ ਫਿਰ ਮੈਂ ਆਪਣੇ ਹਸਬੈਂਡ ਨਾਲ ਨਾਲ ਹੀ ਅਸੀਂ ਉਧਰੋਂ ਆਫਿਸ ਤੋਂ ਆਫ ਲੈ ਕੇ ਮੈਂ ਜਸਟ ਆਈ ਇਹਨਾਂ ਕੋਲ।
ਤੇ ਸਾਨੂੰ ਬਿਲਕੁਲ ਜਮਾ ਹੀ ਨਹੀਂ ਪਤਾ ਲੱਗਿਆ ਹੈਗਾ, ਉਹਨੇ ਦਸਤ ਦਿੱਤੀ ਹੋਈ ਨਹੀਂ ਕਿਸੇ ਚੀਜ਼ ਦੀ ਵੀ ਸਾਨੂੰ ਖੜਕਾ ਹੀ ਨਹੀਂ ਜਿੱਦਾਂ ਹੋਇਆ ਹੈਗਾ, ਇਸ ਤਰ੍ਹਾਂ ਹੋਇਆ।
ਪੁਲਿਸ ਨੇ ਫਿਰ ਵੈਰੀਫਿਕੇਸ਼ਨ ਕੀਤੀ ਇੱਥੇ ਆ ਕੇ?
ਨਹੀਂ, ਹਜੇ ਤਾਂ ਕੁਛ ਹਜੇ ਕੁਛ ਨਹੀਂ ਆਇਆ, ਕੋਈ ਨਹੀਂ ਆਇਆ ਹੈਗਾ।
ਵੈਰੀਫਾਈ ਕੀਤਾ ਕੁਛ ਆ ਕੇ?
ਇਹ ਸਮਾਨ ਵੀ ਸਾਡਾ ਉੱਦਾਂ ਹੀ ਪਿਆ ਆ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। ਲਗਾਤਾਰ ਲੁਧਿਆਣਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਬਦਮਾਸ਼ ਜਿਹੜੇ ਕਿ ਅੰਜਾਮ ਦਿੰਦੇ ਆ ਰਹੇ ਨੇ। ਇੱਕ ਮਾਮਲਾ ਜਿਹੜਾ ਕਿ ਹੈ ਲੁਧਿਆਣਾ ਦੇ ਮੰਗੜ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਦੇ ਨਾਲ ਇੱਕ ਚੋਰ ਬਦਮਾਸ਼ ਜਿਹੜਾ ਕਿ ਹੈ ਘਰੇ ਵੜਦਾ ਤੇ ਲੱਖਾਂ ਦੀ ਚੋਰੀ ਕਰਕੇ ਫਰਾਰ ਹੋ ਜਾਂਦਾ ਵਾ। ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਤੁਹਾਡਾ?
ਕਮਲਪ੍ਰੀਤ ਕੌਰ।
ਕਮਲ ਜੀ, ਹੋਇਆ ਕੀ ਸੀਗਾ, ਕੌਣ ਸੀਗਾ, ਕਿੱਦਾਂ ਚੋਰ ਵੜਿਆ?
ਮੈਂ ਉਸ ਟਾਈਮ ਆਪਣੀ ਜੌਬ ਤੇ ਸੀ।
ਜੀ।
ਮੈਂ ਇਹਨਾਂ ਦੀ ਛੋਟੀ ਡਾਟਰ ਆ ਤੇ ਮੇਰੀ ਆਦਤ ਹੈ ਕਿ ਮੈਂ ਦੁਪਹਿਰੇ ਇੱਕ ਵਾਰ ਆਪਣੇ ਮਦਰ ਨੂੰ ਜ਼ਰੂਰ ਹਾਲ ਚਾਲ ਪੁੱਛਣ ਲਈ ਫੋਨ ਕਰਦੀ ਹਾਂ।
ਜੀ। ਜੀ।
ਤੇ ਜਦ ਤੱਕ ਮੈਂ ਗੱਲ ਹੀ ਕਰ ਰਹੀ ਸੀ ਤੇ ਮੇਰੀ ਭਾਂਜੀ ਮੇਰੇ ਮੰਮਾ ਹੋਣਾ ਕੋਲ ਰਹਿੰਦੀ ਹੈ, ਤੇ ਉਹਨੇ ਨਾਲ ਹੀ ਜਿਵੇਂ ਉਹ ਬਾਹਰੋਂ ਆਈ ਹੈ ਚੀਜ਼ ਲੈ ਕੇ, ਮੇਰੇ ਮੰਮਾ ਨੇ ਦੱਸਿਆ ਵੀ ਹੋਣਾ ਪ੍ਰੀਵੀਅਸ ਇੰਟਰਵਿਊ 'ਚ, ਤੇ ਨਾਲ ਹੀ ਮੰਮਾ ਨੇ ਕਿਹਾ ਚਲੋ ਤੂੰ ਚੇਂਜ ਕਰ ਲੈ, ਕੱਪੜੇ ਚੇਂਜ ਕਰ ਲੈ ਵੀ ਬੱਚੇ ਲੇਟ ਕਰਦੇ। ਉਹ ਜਦੋਂ ਕੱਪੜੇ ਚੇਂਜ ਕਰਨ ਅੰਦਰ ਨੂੰ ਗਈ, ਉਹਨੇ ਅਲਮੀਰਾ 'ਚ ਦੇਖਿਆ ਕਿ ਚੋਰ ਤਾਂ ਤਸੱਲੀ ਨਾਲ ਬੈਠਾ ਆ। ਉਹ ਫਟਾਫਟ ਡਰਦੀ ਮਾਰੀ ਮੰਮਾ ਨੂੰ ਦੱਸਣੇ, ਮੰਮਾ ਆਪਣੇ ਘਰ ਕੋਈ ਹੈ, ਚੋਰ ਹੈ, ਚੋਰ ਹੈ। ਮੰਮਾ ਮੇਰੇ ਨਾਲ ਹੀ ਉੱਠੇ। ਜਾਨੂੰ ਉਹ ਇੱਕ ਜੰਪ ਕੀਤਾ, ਉਹ ਬਾਹਰ ਮੰਮਾ ਹੋਣਾ ਨੂੰ ਹੀ ਹੋੜਾ ਲਾ ਕੇ ਚਲਾ ਗਿਆ, ਮੈਨੂੰ ਐਦਾਂ ਦੱਸਿਆ ਫੋਨ ਤੇ। ਤੇ ਬਾਕੀ ਉਸ ਟਾਈਮ ਫਿਰ ਮੈਂ ਆਪਣੇ ਹਸਬੈਂਡ ਨਾਲ ਨਾਲ ਹੀ ਅਸੀਂ ਉਧਰੋਂ ਆਫਿਸ ਤੋਂ ਆਫ ਲੈ ਕੇ ਮੈਂ ਜਸਟ ਆਈ ਇਹਨਾਂ ਕੋਲ। ਹਾਂਜੀ, ਮਤਲਬ ਮੈਂ ਕਾਲ ਤੇ ਸੀ। ਤੁਸੀਂ ਇਹ ਦੇਖੋ ਕਿ ਘਰ ਦੇ ਸਾਰੇ ਮੈਂਬਰ ਬੈਠੇ ਹੈ, ਘਰ ਦੇ ਵਿੱਚ ਹੀ ਹੈ, ਬਟ ਸਟਿਲ ਮਤਲਬ ਸੇਫ ਨਹੀਂ ਹੈਗੇ, ਬੱਚੇ ਵੀ ਸੇਫ ਨਹੀਂ ਹੈਗੇ। ਮੇਰੀ ਛੋਟੀ ਬੱਚੀ ਅਨਕੇ ਮੇਰੀ ਭਾਂਜੀ ਜਿਹੜੀ ਮੰਮੀ ਪਾਪਾ ਕੋਲ ਸੀ, ਮਤਲਬ ਅਗਰ ਨਾਰਮਲੀ ਚਲੀ ਜਾਂਦੀ, ਕਿਉਂਕਿ ਲਾਈਟਸ ਆਫ ਕਰਕੇ ਉਹ ਮੋਬਾਈਲ ਦੀ ਲੋ ਦੇ ਨਾਲ ਲੱਗਾ ਹੋਇਆ ਸੀ ਅਲਮੀਰਾ 'ਚ ਨਾ। ਤਾਂ ਇਹ ਬਹੁਤ ਇੱਕ ਤਾਂ ਸੇਫਟੀ ਨੂੰ ਲੈ ਕੇ ਬਹੁਤ ਹੈ, ਦੂਸਰਾ ਇਹ ਹੈ ਕਿ ਅੱਜ ਕੱਲ੍ਹ ਸਿਆਣੇ ਮੈਂ ਸਾਨੂੰ ਇਹ ਤਾਂ ਵੀ ਇਹ ਹੈ ਕਿ ਬਚ ਗਈ, ਜਾਨ ਨੂੰ ਕੋਈ ਨੁਕਸਾਨ ਨਹੀਂ ਹੋਇਆ, ਕਿਉਂਕਿ ਮੇਰੀ ਭਾਂਜੀ ਨੇ ਦੱਸਿਆ ਕਿ ਉਹਦੇ ਹੱਥ 'ਚ ਕਾਫੀ ਵੱਡਾ ਨਾਈਫ ਸੀ, ਉਹ ਚਾਕੂ ਛੁਰਾ ਸੀਗਾ, ਕਾਫੀ ਵੱਡਾ ਸੀਗਾ, ਤਾਂ ਉਹ ਉਹਨੂੰ ਦੇਖ ਕੇ ਹੀ ਬਹੁਤ ਜ਼ਿਆਦਾ ਘਬਰਾ ਗਈ ਸੀ।
ਹਾਂ ਆਂਟੀ ਜੀ, ਤੁਹਾਨੂੰ ਪਤਾ ਨਹੀਂ ਲੱਗਿਆ ਕਿ ਕਿਸ ਤਰ੍ਹਾਂ ਚੋਰ ਨੇ ਦਸਤਕ ਦਿੱਤੀ ਘਰ ਦੇ ਵਿੱਚ?
ਹਾਂਜੀ।
ਕੁਛ ਖੜਾ ਕੁਛ ਆਵਾਜ਼ ਨਹੀਂ ਆਈ, ਕੋਈ ਕੁਛ ਨਹੀਂ?
ਬਿਲਕੁਲ ਨਹੀਂ, ਕਿਉਂਕਿ ਮੈਂ ਪੇਸ਼ੈਂਟ ਕਰਕੇ ਨਾ ਮੈਂ ਲੰਮੀ ਪਈ ਹੋਈ ਸੀਗੀ, ਤਾਂ ਹਸਬੈਂਡ ਮੇਰੇ ਕੋਲ ਇੱਦਾਂ ਬੈਠੇ ਹੋਏ ਸੀਗੇ ਅਤੇ ਸਾਨੂੰ ਬਿਲਕੁਲ ਜਮਾਂ ਹੀ ਨਹੀਂ ਪਤਾ ਲੱਗਿਆ ਹੈਗਾ।
ਅੱਛਾ। ਅੱਛਾ ਜੀ।
ਉਹਨੇ ਦਸਤਕ ਦਿੱਤੀ ਹੋਈ ਨਹੀਂ ਕਿਸੇ ਚੀਜ਼ ਦੀ ਵੀ ਸਾਨੂੰ ਖੜਕਾ ਹੀ ਨਹੀਂ ਜਿੱਦਾਂ ਹੋਇਆ ਹੈਗਾ, ਇਸ ਤਰ੍ਹਾਂ ਹੋਇਆ।
ਹੂੰ।
ਦੇਖ ਲਓ ਕਿੱਦਾਂ ਉਹਨਾਂ ਨੇ ਲੋਕ ਖੋਲ੍ਹੇ, ਕਿੱਦਾਂ ਉਹਨਾਂ ਨੇ।
ਕਿੰਨੇ ਕੁ ਬਦਮਾਸ਼ ਸੀਗੇ, ਚੋਰ ਬਦਮਾਸ਼?
ਬਦਮਾਸ਼ ਜੀ ਕੋਈ ਖਾਸ ਨਹੀਂ ਸੀਗਾ, ਇੱਕ ਭਈਆ ਜਿਹਾ ਹੀ ਸੀਗਾ ਐਵੇਂ ਨੋਰਮਲ ਜਿੱਦਾਂ ਬੰਦੇ ਹੁੰਦੇ ਹੀ ਆ, ਬਸ ਇੱਕੋ ਹੀ ਬੰਦਾ ਸੀਗਾ।
ਅੱਛਾ। ਹੂੰ। ਗੇਟ ਨੂੰ ਤੁਸੀਂ ਕੁੰਡਾ ਨਹੀਂ ਲਾਇਆ ਸੀ ਜਾਂ ਕੁਛ ਇੱਦਾਂ?
ਨਹੀਂ, ਬੱਚਾ ਨਾ ਉਹ ਲੈ ਕੇ ਨਾ ਆਪਣੀ ਚੀਜ਼ ਲੈਣ ਚਲੇ ਗਿਆ ਮਾੜੇ ਜਿਹਾ।
ਹਜੇ ਬਾਹਰ ਆ ਕੇ ਖੜੀ ਹੈ, ਹਜੇ ਉਹ ਬਾਹਰੋਂ ਆ ਕੇ ਖੜੀ ਹੈ, ਜਸਟ ਮੰਮਾ ਨਾਲ ਕਨਵਰਸੇਸ਼ਨ ਚੱਲ ਰਹੀ ਹੈ।
ਹਾਂਜੀ। ਹੂੰ।
ਉਹ ਕਦ ਜਾਂ ਤਾਂ ਉਹ ਪਹਿਲਾਂ ਦਾ ਹੀ ਅੰਦਰ ਸੀਗਾ ਤੇ ਉਸ ਟਾਈਮ ਬਾਹਰ ਨਿਕਲ ਰਿਹਾ ਜਦੋਂ ਮੇਰੀ ਭਾਂਜੀ ਅੰਦਰ ਗਈ ਆ, ਕਿਉਂਕਿ ਉਹ ਸਾਡਾ ਆਲਮੋਸਟ ਗੇਟ ਲੱਗਾ ਹੀ ਹੁੰਦਾ ਆ, ਕਿ ਉਹ ਮੋੜ 'ਤੇ ਸਾਡਾ ਘਰ ਪੈਂਦਾ ਨਾ, ਤਾਂ ਆਲਮੋਸਟ ਲੱਗਾ ਹੁੰਦਾ।
ਹੂੰ। ਹੂੰ।
ਬਟ ਹੁਣ ਇਹ ਕਹਿ ਲਈਏ ਅਨਫੋਰਚੂਨੇਟ ਵਾਲੀ ਗੱਲ ਆ ਕਿ ਸਾਨੂੰ ਖੁਦ ਨਹੀਂ ਪਤਾ ਲੱਗਿਆ।
ਕਿੰਨੇ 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 ਵਜੇ ਦੀ ਇਹ ਘਟਨਾ ਹੋਣੀ ਕੁਛ ਪਤਾ?
ਇਹ ਦੁਪਹਿਰ ਦੀ ਘਟਨਾ ਆ, ਦੋ ਵੱਜ ਕੇ 2:40 ਦੀ, ਮਤਲਬ ਆਪਾਂ ਕਹਿ ਲਈਏ 2:30 ਤੋਂ 3 ਦੇ ਵਿੱਚ ਵਿੱਚ ਦਾ ਹੀ ਕੰਮ ਹੈ।
ਹੂੰ। ਇੱਧਰ। ਅੱਛਾ ਜੀ। ਹੂੰ। ਤੇ ਮੈਮ, ਕੋਈ ਭੇਤੀ ਹੈ ਜਿਹਨੇ ਇਹ ਸੂਹ ਦਿੱਤੀ ਹੈ ਜਾਂ ਇੱਦਾਂ ਕਿੱਦਾਂ ਕਰ ਸਕਦੇ ਆ?
ਹਾਂਜੀ।
ਕਿਉਂਕਿ ਮਹੱਲੇਦਾਰ ਹੈ, ਮਹੱਲੇ ਵਾਲੇ ਵੀ ਆਸ ਪਾਸ ਹੈ, ਦਿਨ ਦਿਹਾੜੇ ਜਿਹੜੇ ਕਿ ਚੋਰੀ ਕਰਨੀ ਬੜੀ।
ਪੇਤੀ ਦਾ ਤਾਂ ਐਗਜ਼ੈਕਟ ਆਈਡੀਆ ਨਹੀਂ, ਕਿਉਂਕਿ ਸਾਡਾ ਨੇਬਰਹੁੱਡ ਤਾਂ ਬਹੁਤ ਵਧੀਆ ਆ, ਪੜੋਸ ਸਾਡਾ ਮਤਲਬ ਬਹੁਤ ਜ਼ਿਆਦਾ ਵਧੀਆ ਹੈ।
ਸਾਡੇ ਕੋਈ ਆਉਣਾ ਜਾਣਾ ਹੈ ਹੀ ਨਹੀਂ ਬਹੁਤਾ।
ਮੈਂ ਸਿਫਤ ਵੈਸੇ ਵੀ ਕਰਦੀ ਹਾਂ, ਪਰ ਇਹ ਹੈ ਕਿ ਉਹ ਭਈਆ ਸੀਗਾ, ਸਾਡੇ ਪੰਜਾਬੀ ਵਰਗਾ ਤਾਂ ਬਿਲਕੁਲ ਨਹੀਂ ਸੀ।
ਹੂੰ। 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 ਆਂਟੀ ਜੀ।
ਉਹ ਭਈਆ ਸੀ, ਛੋਟੀ ਹਾਈਟ ਦਾ ਸੀ, ਕੈਮਰੇ 'ਚ ਦੇਖਿਆ ਵੀ ਕਈਆਂ ਨੇ, ਅਤੇ ਉਹ ਭੱਜ ਰਿਹਾ।
ਹੂੰ। ਹੂੰ। CCTV ਕੈਮਰੇ ਕੈਦ ਹੋਈ ਤੁਸੀਂ?
CCTV 'ਚ ਹਾਂਜੀ, ਨਾਲ ਦੀ ਗਲੀ 'ਚ ਹੈ, ਤਾਂ ਭੱਜਦਿਆਂ ਦੀ ਨਾ ਉਹਦੀ ਲੁੱਕ ਆਈ ਹੈ ਥੋੜ੍ਹੀ ਜਿਹੀ, ਸ਼ੋਰਟ ਹਾਈਟ ਦਾ ਆ ਮੁੰਡਾ ਇੱਕ, ਅਤੇ ਬਸ ਉਹਦੀ ਸਪੀਡ ਇੰਨੀ ਤੇਜ਼ ਸੀ ਕਿ ਉਹ ਭੱਜ ਕੇ ਪਤਾ ਨਹੀਂ ਗਲੀਆਂ ਗਲੀਆਂ 'ਚ ਜਾਂ ਤਾਂ ਕਿਤੇ ਹੋਰ ਹੀ ਲੰਘ ਜਾਂਦੇ ਆ।
ਹੂੰ। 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 ਹੂੰ।
ਸਾਡੇ ਪਿੱਛੇ ਖੇਤ ਵੀ ਹੈਗੇ,
ਹਾਂਜੀ।
ਹੂੰ। ਆਂਟੀ ਜੀ, ਕੀ ਕੀ ਚੋਰ ਚੋਰੀ ਕਰਕੇ ਲੈ ਕੇ ਗਿਆ, ਕੁਛ ਪਤਾ ਕਿੱਥੋਂ ਚੋਰੀ ਕਰਕੇ ਲੈ ਗਿਆ?
ਉਹਦੇ 'ਚ ਵੜ ਗਿਆ। ਹਾਂਜੀ ਸਰ, ਮੇਰੇ ਨਾ ਦੋ ਜੋੜੇ ਤਾਂ ਟੋਪਸਾਂ ਦੇ ਸੀਗੇ, ਠੀਕ ਹੈ, ਤਾਂ ਦੋ ਮੇਰੀਆਂ ਮੁੰਦੀਆਂ ਸੀਗੀਆਂ, ਠੀਕ ਹੈ।
ਹੂੰ। ਹੂੰ।
ਦੋ ਮੁੰਦੀਆਂ ਮੇਰੀਆਂ ਤਕਰੀਬਨ ਤਕਰੀਬਨ ਤੋਲੇ ਤੋਲੇ ਦੀਆਂ ਸੀਗੀਆਂ, ਘੱਟ ਹੀ ਸੀਗੀਆਂ, ਗ੍ਰਾਮ 2 ਗ੍ਰਾਮ, 7 8 8 ਗ੍ਰਾਮ ਦੀਆਂ ਮੁੰਦੀਆਂ ਸੀਗੀਆਂ, ਠੀਕ ਹੈ।
ਹੂੰ।
ਅਤੇ ਬਾਕੀ ਇੱਕ ਇੱਕ ਜੋੜਾ ਮੇਰੇ ਬਾਲੀਆਂ ਦਾ ਸੀਗੀਆਂ, ਦੋ ਮੁੰਦੀਆਂ ਅਤੇ ਇੱਕ ਛੋਟੀ ਮੁੰਦੀ ਸੀਗੀ, ਠੀਕ ਹੈ।
ਹੂੰ। ਹੂੰ।
ਤਾਂ ਇੰਨਾ ਗਹਿਣੇ ਵਜਨਦਾਰ ਸੀਗੇ।
ਹਾਲਾਂਕਿ ਬੜੀ ਹੈਰਾਨਗੀ ਵਾਲੀ ਗੱਲ ਹੈ, ਤੁਸੀਂ ਅੰਦਰ ਸੀਗੇ, ਅੰਕਲ ਜੀ, ਅੰਕਲ ਵੀ ਅੰਦਰ ਸੀਗੇ, ਉਹ ਚੋਰ ਦਸਤਕ ਕਿੱਦਾਂ ਦੇ ਗਿਆ, ਇਹ ਨਹੀਂ ਸਮਝ ਆ ਰਹੀ।
ਹਾਂਜੀ, ਸਾਰੇ ਸਾਨੂੰ ਸਮਝ ਹੀ ਨਹੀਂ ਲੱਗੀ ਵੀ ਉਹਨੇ।
ਕਿਉਂਕਿ ਗੇਟ ਵੀ ਬੰਦ ਸੀ ਸਾਡਾ, ਕੋਠੇ ਵਾਲਾ ਮੌਂਟੀ ਵਾਲਾ ਦਰਵਾਜ਼ਾ ਉਹ ਵੀ ਬੰਦ ਸੀ।
ਅਸੀਂ ਗੇਟ ਬੰਦ ਹੀ ਰੱਖਦੇ ਹਾਂ।
ਮੇਰੇ ਫਾਦਰ ਸਾਹਿਬ ਉੱਪਰ ਬੈਠੇ ਸੀ ਈਵਨ ਕੋਠੇ ਤੋਂ, ਉਹ ਨਾਲ ਹੀ ਜਸਟ ਆਏ ਸੀ ਥੱਲੇ, ਤਾਂ ਉੱਪਰ ਥੱਲੇ ਦਾ ਤਾਂ ਕੁਛ ਹੈ
ਹੂੰ। ਅੱਛਾ ਜੀ। ਉਹਨਾਂ ਨੂੰ ਨਹੀਂ ਪਤਾ ਲੱਗੀ?
ਨਹੀਂ।
ਉਦੋਂ ਤਾਂ ਕੁਛ ਨਹੀਂ ਸੀਗਾ, ਜਦ ਨੀਚੇ
ਨਹੀਂ
ਹੈਂ?
ਆਏ, ਜਦ ਇਹ ਕੁੜੀ ਗੇਟ ਖੋਲ੍ਹ ਕੇ ਗਈ ਨਾ ਆਪਣੀ ਚੀਜ਼ ਲੈਣ, ਬਸ ਉਸੇ ਟਾਈਮ ਹੀ ਹੋ ਗਿਆ ਬਸ।
ਨਹੀਂ।
ਪੁਲਿਸ ਨੂੰ ਇਤਲਾਹ ਦਿੱਤੀ ਤੁਸੀਂ?
ਹਾਂਜੀ, ਅਸੀਂ ਤਿੰਨ 4 ਵਜੇ, 4 ਵਜੇ ਅਸੀਂ ਨਾ ਰਿਪੋਰਟ ਕਰਾਉਣ ਗਏ ਸੀਗੇ ਤੇ ਪੁਲਿਸ ਵਾਲੇ ਕਹਿੰਦੇ ਵੀ ਅਸੀਂ ਭੇਜਦੇ ਹਾਂ ਬੰਦਾ, ਵੀ ਉਹ ਜਿਹੜਾ ਦਲਜੀਤ ਸਿੰਘ ਹੈ ਵੀ ਉਹ ਕਿਤੇ ਗਿਆ ਹੋਇਆ ਸੀ, ਉਹਨਾਂ ਨੇ ਪਤਾ ਨਹੀਂ।
ਅੱਛਾ ਜੀ। ਪੁਲਿਸ ਨੇ ਫਿਰ ਵੈਰੀਫਿਕੇਸ਼ਨ ਕੀਤੀ ਇੱਥੇ ਆ ਕੇ?
ਨਹੀਂ, ਹਜੇ ਤਾਂ ਕੁਛ ਹਜੇ ਕੁਛ ਨਹੀਂ ਆਏ, ਕੋਈ ਨਹੀਂ ਆਇਆ ਹੈਗਾ।
ਵੈਰੀਫਾਈ ਕੀਤਾ ਕੁਛ ਆ ਕੇ?
ਹਜੇ ਸਮਾਨ ਵੀ ਸਾਡਾ ਉੱਦਾਂ ਹੀ ਪਿਆ ਆ ਅਤੇ ਆ ਜਾਂਦੇ ਤਾਂ ਚਲੋ ਫਿਰ ਅਸੀਂ ਵੀ ਹੈ ਨਾ ਆਪਣਾ ਦੇਖ ਲੈਂਦੇ ਹੈ ਨਾ।
ਹਾਂ।
ਹਾਂਜੀ, ਇਸ ਤਰ੍ਹਾਂ।
ਘਰ 'ਚ ਕੌਣ ਕੌਣ ਆ ਤੁਹਾਡੇ?
ਜੀ, ਮੈਂ ਅਤੇ ਮੇਰਾ ਹਸਬੈਂਡ ਅਤੇ ਮੇਰੀ ਆ ਬੱਚੀ ਹੈ ਛੋਟੀ ਦੋਹਤੀ ਮੇਰੀ, ਇਹ ਸਕੂਲ ਚਲ ਜਾਂਦੀ, ਅਸੀਂ ਦੋਨੇ ਹੀ ਰਹੀਦਾ ਕਿਉਂਕਿ ਅਸੀਂ ਫਿਰ ਗੇਟ ਬੰਦ ਹੀ ਰੱਖੀਦਾ।
ਅੱਛਾ ਜੀ। ਅੱਛਾ ਜੀ।
ਤਕਰੀਬਨ ਤਕਰੀਬਨ ਮੇਰਾ ਮੁਹੱਲਾ ਬਹੁਤ ਵਧੀਆ ਆ ਵੀ ਜਿੰਨਾ ਚਿਰ ਵੀ ਅਸੀਂ ਬਾਹਰ ਰਹਿੰਦੇ ਹਾਂ ਉਨਾ ਚਿਰ ਤਾਂ ਚਲੋ ਠੀਕ ਹੈ, ਜਦ ਅਸੀਂ ਹੁਣ ਅੰਦਰ ਵੀ ਵੜਨਾ ਹੀ ਆ, ਫਿਰ ਮੇਰਾ ਮੁਹੱਲਾ ਬਹੁਤ ਵਧੀਆ। ਹਾਂ ਹਾਂ, 2:30, 2:40 ਦੀ ਗੱਲ ਹੈ।
2 ਤੋਂ 2:30 ਵਜੇ ਦੀ ਗੱਲ ਹੈ? ਦੋ ਕੀ ਨਾਮ ਅੰਕਲ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਆ।
ਅੱਛਾ, ਕਿੱਥੇ ਰਹਿਣ ਵਾਲੇ?
ਮਾਂਗਟ ਕਲੋਨੀ।
ਅੱਛਾ ਜੀ, ਕੀ ਹੋਇਆ ਜੀ ਅੰਕਲ ਤੇ?
ਹੋਣਾ ਕੀ ਜੀ, ਇਹਨਾਂ ਦੇ ਆਪਣੇ ਚੋਰ ਆ ਗਏ, ਚੋਰੀ ਕਰਕੇ ਲੈ ਗਏ।
ਅੱਛਾ ਜੀ।
ਬਸ ਇਹ ਤਾਂ।
ਅਕਸਰ ਹੀ ਇੱਦਾਂ ਹੀ ਚੋਰੀਆਂ ਡਕੈਤੀਆਂ ਹੁੰਦੀਆਂ ਰਹਿੰਦੀਆਂ ਇੱਥੇ ਮੁਹੱਲੇ 'ਚ?
ਹਾਂਜੀ, ਹੁੰਦੀਆਂ ਰਹਿੰਦੀਆਂ ਨੇ।
ਕੋਈ ਪੁਲਿਸ ਦਾ ਕੋਈ ਗਸ਼ਤ ਜਾਂ ਰਾਉਂਡ ਅਪ ਜਾਂ ਕੁਛ?
ਕਦੇ ਕੁਛ, ਕਦੇ ਹੈਂ?
ਕੋਈ ਪੁਲਿਸ ਪ੍ਰਸ਼ਾਸਨ ਇੱਥੇ ਗਸ਼ਤ ਜਾਂ ਰਾਉਂਡ ਅਪ?
ਹੈਂ ਜੀ? ਨਹੀਂ, ਕੁਛ ਨਹੀਂ ਕਰਦੀ ਜੀ ਪੁਲਿਸ, ਕੁਛ ਨਹੀਂ ਕਰਦੀ।
ਕੋਈ ਪੀਸੀਆਰ ਨਹੀਂ ਆਉਂਦੀ?
ਹੈਂ ਜੀ?
ਕੋਈ ਪੀਸੀਆਰ ਵਾਲੇ ਵੀ ਨਹੀਂ ਆਉਂਦੇ?
ਨਾ।
ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਪੁਲਿਸ ਦਾ ਇਹ?
ਡਰ ਨਹੀਂ ਰਿਹਾ ਲੋਕ ਚੋਰਾਂ ਨੂੰ?
ਹਾਂਜੀ, ਨਾ ਜੀ ਨਾ, ਬੇਖੌਫ ਹੋ ਕੇ ਕਰਦੇ ਆ ਚੋਰੀਆਂ।
ਹਾਂਜੀ, ਕੀ ਨਾਮ ਹੈ ਵੀਰ ਜੀ?
ਰਜਿੰਦਰ ਸਿੰਘ ਜੀ।
ਕਿਹੜਾ ਮਹੱਲਾ?
ਇਹ ਮਾਂਗਟ ਕਲੋਨੀ ਜੀ, ਬਸਤੀ ਜੋਧੇਵਾਲ।
ਕੀ ਹੋਇਆ ਮਹੱਲੇ ਦੇ ਵਿੱਚ ਅੱਜ?
ਇਹ ਭਾਜੀ ਇਹ ਇਕੱਲੇ ਸਾਡੇ ਮੁਹੱਲੇ ਨਾ ਬਜ਼ੁਰਗ ਰਹਿੰਦੇ, ਇਹਨਾਂ ਦੇ ਦੋ ਬੇਟੀਆਂ, ਉਹ ਮੈਰਿਡ ਆ ਅਤੇ ਅੰਕਲ ਨੂੰ ਪੈਰਾਲਾਈਜ਼ ਆ ਅਤੇ ਆਂਟੀ ਵੀ ਬਿਮਾਰ ਰਹਿੰਦੇ ਆ। ਅਤੇ ਅੰਦਰ ਸੀਗੇ, ਦੁਪਹਿਰ ਦਾ ਟਾਈਮ ਸੀਗਾ, ਇਹਨਾਂ ਦੀ ਕੁੜੀ ਆਈ ਸਕੂਲ ਤੋਂ, ਦੋਹਤੀ ਇਹਨਾਂ ਕੋਲ ਰਹਿੰਦੀ ਛੋਟੀ ਜੀ, ਉਸ ਦੁਕਾਨ 'ਤੇ ਚੀਜ਼ ਚੂਜ਼ ਲੈਣ ਗਈ, ਆਉਂਦਿਆਂ ਨੂੰ ਅੰਦਰ ਚੋਰ ਵੜ ਗਿਆ। ਅਤੇ ਜਿੱਦੇ ਕੁੜੀ ਆ 5-10 ਮਿੰਟ ਬੱਚਿਆਂ ਨਾਲ ਖੇਡਣ ਖੁੱਡਣ ਲੱਗ ਪਈ, ਅੰਦਰ ਵੜੀ, ਅੰਦਰ ਦੇਖਿਆ ਉਹਨੇ ਚੋਰ ਆ, ਉਹਨੇ ਰੌਲਾ ਪਾਇਆ ਵੀ ਅੰਦਰ ਮੰਮੀ ਚੋਰ ਆ, ਉਹ ਭੱਜ ਕੇ ਚੱਲ ਗਿਆ। ਜੇ ਗਲੀ 'ਚ ਭੱਜਿਆ ਅਤੇ ਗਲੀ 'ਚ ਜਵਾਕ ਜਵੂਕ ਖੇਡਦੇ ਨੇ, ਮਗਰ ਭੱਜਿਆ, ਉਹ ਫੜਿਆ ਨਹੀਂ ਗਿਆ। ਫਿਰ ਦੇਖਿਆ ਤਾਂ ਅੰਦਰ ਸਾਰਾ ਗੋਲਡ ਪਿਆ ਸੀ ਇਹਨਾਂ ਦਾ, ਪੈਸੇ ਜੋ ਵਿਚਾਰਿਆਂ ਕੋਲ ਸੀਗਾ ਸਾਰਾ ਕੁਝ ਲੈ ਗਏ। ਇਹਨਾਂ ਦਾ ਨਾ ਕੋਈ ਕਮਾਈ ਦਾ ਸਾਧਨ, ਨਾ ਕੋਈ ਅੱਗੇ ਨਾ ਪਿੱਛੇ। ਫਿਰ ਅਸੀਂ ਰਿਪੋਰਟ ਕੀਤੀ ਪੁਲਿਸ ਸਟੇਸ਼ਨ।
ਕਿਹੜੇ ਥਾਣੇ?
ਬਸਤੀ ਜੋਧੇਵਾਲ। ਅਤੇ ਉਹ ਕਹਿੰਦੇ ਜਸਪਾਲ ਜੀ ਕੋਲ ਕੇਸ ਆ, ਕਹਿੰਦੇ ਜੀ ਉਹ ਗਏ ਇਸ ਟਾਈਮ ਕਚਹਿਰੀ, ਆਊਗੇ ਤਾਂ ਤੁਹਾਡੇ ਕੋਲ ਆ ਜੂਗੇ।
ਕੀ ਕਹਿੰਦੇ ਥਾਣੇ ਵਾਲੇ?
ਅਤੇ ਅਸੀਂ ਉਹਨਾਂ ਨੂੰ ਕੋਲ ਕੀਤੀ ਸੀ ਹੁਣੇ।
ਕਿੰਨੇ ਵਜੇ ਗਏ ਸੀ ਤੁਸੀਂ?
ਅਸੀਂ 5 ਵਜੇ ਦੇ ਕਰੀਬ ਗਏ ਸੀ ਜੀ।
ਅਸੀਂ 5 ਵਜੇ ਦੇ ਕਰੀਬ।
ਤਾਂ ਹੁਣ 7, 7:30 ਹੋ ਗਏ ਆ।
7, 7:30 ਵਜੇ ਹੋ ਗਏ ਜੀ, ਕੋਈ ਨਹੀਂ ਆਇਆ। PCR ਨੂੰ ਕੋਲ ਕੀਤੀ ਸੀ, PCR ਵੀ ਨਹੀਂ ਆਈ।
ਕੋਈ ਹਾਲੇ ਤੱਕ।
ਨਹੀਂ, ਫੇਰ ਕਿਸ ਤਰ੍ਹਾਂ ਦੇ ਹਾਲਾਤ ਦੇਖ ਰਹੇ ਹੋ ਲੁਧਿਆਣੇ ਸ਼ਹਿਰ ਦੇ?
ਹਾਲਾਤ ਭਾਜੀ ਖਰਾਬ ਹੀ ਆ, ਦੇਖੋ ਹੁਣ ਘਰੋਂ ਆ ਕੇ ਲੁੱਟ ਕੇ ਲੈ ਗਏ, ਘਰੇ ਬੈਠੇ ਸੀ ਬੰਦਾ, ਦੇਖੋ ਖਤਰੇ 'ਚ ਆ।
ਪਹਿਲੇ ਵੀ ਕੋਈ ਚੋਰੀਆਂ ਹੋਈਆਂ ਇਸ ਇਲਾਕੇ 'ਚ?
ਹਾਂਜੀ, ਹੁੰਦੀਆਂ ਰਹਿੰਦੀਆਂ ਤਕਰੀਬਨ, ਲੁੱਟਾਂ ਖੋਹ ਹੁੰਦੀਆਂ ਰਹਿੰਦੀਆਂ ਥੋੜ੍ਹੇ।
ਇਸ ਇਲਾਕੇ 'ਚ ਬਹੁਤ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ।
ਹਾਂਜੀ, ਥੋੜ੍ਹੇ ਦਿਨ ਪਹਿਲਾਂ ਮੇਰੀ ਮਦਰ ਘੁੰਮ ਰਹੇ ਸੀ ਗਲੀ 'ਚ, ਸੈਰ ਕਰ ਰਹੇ, ਉਹਨਾਂ ਦੀਆਂ ਵਾਲੀਆਂ ਲਾਹ ਕੇ ਲੈ ਗਏ ਸੀ।
ਅੱਛਾ ਜੀ।
ਇਸ ਕਰਕੇ ਮਾਹੌਲ ਖਰਾਬ ਹੀ ਆ। ਉਦੋਂ ਵੀ ਕੋਈ ਪ੍ਰਸ਼ਾਸਨ ਨਹੀਂ ਆਇਆ ਗਲੀ 'ਚ।
ਮਤਲਬ ਚੋਰ ਅੱਛਾ ਜੀ, ਪ੍ਰਸ਼ਾਸਨ ਬਿਲਕੁਲ ਹੀ ਨਹੀਂ ਆਉਂਦਾ?
ਉਦੋਂ ਵੀ ਕੋਈ ਨਹੀਂ ਆਇਆ। ਉਦੋਂ ਵੀ ਅਸੀਂ ਕੋਲ ਕੀਤੀ, ਕੋਈ ਨਹੀਂ ਆਇਆ। ਅੱਜ ਵੀ ਅਸੀਂ 2:30-3 ਵਜੇ ਕੋਲ ਕਰਦੇ ਵੀ ਕੋਈ ਆਇਆ ਨਹੀਂ। ਰਿਪੋਰਟ ਲਿਖਾ ਗਏ ਤਾਂ ਵੀ ਨਹੀਂ ਕੋਈ ਆਇਆ। ਜੇ ਕੋਲ ਕੀਤੀ, ਉਹ ਸਾਨੂੰ ਪੁੱਛ ਰਹੇ ਕੌਣ ਆਇਆ ਸੀ, ਕਿੱਦਾਂ ਆਇਆ ਸੀ, ਕੀ ਹੋਇਆ ਸੀ। ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।
ਕੀ ਲੱਗਦਾ ਹਾਲਾਤ ਲੁਧਿਆਣੇ ਦੇ?
ਹਾਲਾਤ ਖਰਾਬ ਹੀ ਆ ਜੀ ਕੁੱਲ ਮਿਲਾ ਕੇ।
ਸਰ, ਯੁਵਮ ਬੇਰੀ ਗੱਲ ਕਰ ਰਿਹਾ ਸੀਗਾ ਯੁਵਮ Ludhiana Live ਤੋਂ।
ਸਰ, ਇੱਕ ਮੰਗੜ ਕਲੋਨੀ ਇੱਕ ਚੋਰੀ।
ਯਾਰ ਪਤਾ ਮੈਨੂੰ, ਮੇਰੀ ਗੱਲ ਹੋ ਗਈ, ਰਾਤ ਵੀ ਆਪਣੀ ਗੱਲ ਹੋਈ, ਮੇਰੇ ਨੋਟਸ 'ਚ ਹੈ।
ਸਰ। ਹਾਂਜੀ।
ਮੁੰਡਾ ਉੱਥੇ ਹੌਲਦਾਰ ਜਾ ਆਇਆ ਹੈਗਾ।
ਹਾਂਜੀ।
ਉਹਨਾਂ ਨੂੰ ਮੈਂ ਕਿਹਾ ਆਓ ਪੇਪਰ ਨੂੰ ਸਟੇਟਮੈਂਟ ਲਿਖਾਓ, ਪਰਚਾ ਦਰਜ ਕਰੀਏ। ਜਿਹੜੀ ਕੋਈ ਬਿੱਲ ਹੈਗੀ, ਆਪਾਂ ਕਿਸੇ ਤੇ ਸ਼ੱਕ ਹੈਗਾ ਤਾਂ ਸੀਸੀਟੀਵੀ ਫੁਟੇਜ ਚੈੱਕ ਕਰੀਏ, ਠੀਕ ਹੈ?
ਠੀਕ ਹੈ ਜੀ।
ਓਕੇ ਵੀਰੇ, ਮੈਂ ਇੱਕ ਮੈਡੀਕਲ ਕਰਾ ਕੇ ਸਿਵਲ ਹਸਪੀਟਲ ਤੋਂ, ਜਿਹੜੇ ਰਾਤ ਦੇ ਫੜੇ ਆ ਨਾ ਦੋਸ਼ੀ, ਇੱਕ ਤਾਂ ਸ਼ਾਇਦ ਇਹ ਵੀ ਚੈੱਕ ਕੀਤਾ ਹੋਣਾ ਕਿ 68 14 ਦਾ ਪਰਚਾ ਦਿੱਤਾ।
ਠੀਕ। ਜੀ ਜੀ।
ਯਾਰ, ਬੰਦਾ ਤਾਂ ਇੱਕ ਹੀ ਹੈ ਨਾ ਬ੍ਰਦਰ?
ਜੀ ਜੀ ਜੀ।
ਠੀਕ ਹੈ ਨਾ? ਇਸ ਲਈ ਹੈ, ਹੋਰ ਕੋਈ ਪ੍ਰੋਬਲਮ ਨਹੀਂ ਹੈ, ਠੀਕ ਹੈ ਵੀਰੇ।
ਇਹ ਤਸਵੀਰਾਂ ਨੇ ਪਰਿਵਾਰ ਦੀ, ਜਿੱਥੇ ਕਿ ਇੱਕ ਚੋਰ ਜਿਹੜਾ ਕੀ ਹੈ ਦਿਨ ਦਿਹਾੜੇ ਦਸਤਕ ਦਿੰਦਾ ਘਰ ਦੇ ਵਿੱਚ। ਹਾਲਾਂਕਿ ਪਰਿਵਾਰ ਜਿਹੜਾ ਕੀ ਹੈ ਅੰਦਰ ਹੀ ਬੈਠਾ ਹੁੰਦਾ, ਫਿਰ ਵੀ ਦੇਖ ਲਓ ਚੋਰਾਂ ਦੇ ਹੌਸਲੇ ਕਿੰਨੇ ਬੁਲੰਦ ਨੇ ਕਿ ਚੁੱਪੀ ਦੇ ਵਿੱਚ ਜਿਹੜਾ ਕੀ ਹੈ ਲੱਖਾਂ ਦਾ ਸਮਾਨ ਲੈ ਕੇ ਫਰਾਰ ਹੋ ਜਾਂਦੇ ਹੈ। ਪੁਲਿਸ, ਪੰਜਾਬ ਪੁਲਿਸ ਕਿੱਥੇ ਹੈ? ਲੋਕਾਂ ਦੇ ਲਈ ਲੋਕਾਂ ਦੀ ਪੁਲਿਸ, ਪੰਜਾਬ ਪੁਲਿਸ ਸੇਵਕ ਦੇ ਲਈ ਰੱਖੀ ਹੋਈ ਹੈ, ਪਰ ਪੰਜਾਬ ਪੁਲਿਸ ਕਿਤੇ ਨਾ ਕਿਤੇ ਜਾਗਰੂਕ ਨਹੀਂ ਦਿਖਾਈ ਦੇ ਰਹੀ। ਕੁੰਭਕਰਨ ਦੀ ਨੀਂਦ ਜਿਹੜੀ ਕਿ ਸੁੱਤੀ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਅਸੀਂ ਕੰਪਲੇਂਟ ਤਾਂ ਦਿੱਤੀ, ਪਰ ਹਜੇ ਤੱਕ ਕੋਈ ਵੀ ਜਾਇਜ਼ਾ ਲੈਣ ਨਹੀਂ ਆਇਆ। ਕਿਉਂ ਪੁਲਿਸ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਹੈ? ਕਿ ਇੱਦਾਂ ਹੀ ਚੋਰੀਆਂ ਡਕੈਤੀਆਂ ਚੱਲਦੀ ਰਹਿਣਗੀਆਂ ਲੁਧਿਆਣਾ ਸ਼ਹਿਰ ਵਿੱਚ? ਕੀ ਲੱਗਦਾ ਹੈ ਤੁਹਾਨੂੰ? ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਤੇ ਸਾਡੇ ਨਾਲ ਹੋਰ ਖਬਰਾਂ ਦੇ ਲਈ ਜੁੜੇ ਰਹੋ Ludhiana Live ਦੇ ਨਾਲ। ਯੂਮ ਰਿਪੋਰਟ, ਧੰਨਵਾਦ।